ਪਾਠ 12, ਰੰਗਾਂ ਦੀ ਦੁਨੀਆ। ਰੰਗਾਂ ਦੀ ਵੀ ਆਪਣੀ ਦੁਨੀਆ ਹੈ। ਹਰੇਕ ਵਸਤੂ ਦਾ ਆਪਣਾ ਰੰਗ ਹੈ। ਕੋਈ ਲਾਲ ਹੈ, ਕੋਈ ਨੀਲਾ, ਕੋਈ ਪੀਲਾ ਹੈ ਤੇ ਕੋਈ ਹਰਾ, ਕੋਈ ਚਿੱਟਾ ਹੈ ਤੇ ਕੋਈ ਕਾਲਾ। ਅਸਮਾਨ ਨੀਲਾ ਹੈ। ਦਿਨ ਵੇਲੇ ਇਹ ਨੀਲਾ ਦਿਖਾਈ ਦਿੰਦਾ ਹੈ, ਪਰ ਰਾਤ ਨੂੰ ਹਨੇਰੇ ਵਿੱਚ ਇਹ ਕਾਲਾ ਨਜ਼ਰ ਆਉਂਦਾ ਹੈ। ਅਸਮਾਨ ਉੱਪਰ ਆਉਣ ਵਾਲੇ ਬੱਦਲ ਚਿੱਟੇ ਰੰਗ ਦੇ ਹੁੰਦੇ ਹਨ, ਪਰ ਜਦੋਂ ਮੀਂਹ ਪੈਂਦਾ ਹੈ, ਇਹਨਾਂ ਦਾ ਰੰਗ ਕਾਲਾ ਹੁੰਦਾ ਹੈ। ਸੂਰਜ ਦਾ ਰੰਗ ਪੀਲਾ ਹੁੰਦਾ ਹੈ, ਪਰ ਹਰ ਰੋਜ਼ ਸਵੇਰੇ ਵੇਲੇ ਇਸ ਦਾ ਰੰਗ ਸੰਤਰੇ ਵਰਗਾ ਹੁੰਦਾ ਹੈ। ਸ਼ਾਮ ਨੂੰ ਇਸ ਦਾ ਰੰਗ ਹੋਰ ਹੁੰਦਾ ਹੈ, ਪਰ ਸਤਰੰਗੀ ਪੀਂਘ ਵਿੱਚ ਸੱਤ ਰੰਗ ਹੁੰਦੇ ਹਨ। ਇਸੇ ਲਈ ਇਸ ਨੂੰ ਸਤਰੰਗੀ ਪੀਂਘ ਆਖਦੇ ਹਨ। ਘਾਹ ਦਾ ਰੰਗ ਹਰਾ ਹੁੰਦਾ ਹੈ। ਵੇਲਾਂ ਦੇ ਪੱਤੇ ਵੀ ਹਰੇ ਹੁੰਦੇ ਹਨ। ਦਰੱਖਤਾਂ ਦੇ ਪੱਤੇ ਵੀ ਹਰੇ ਹੀ ਹਨ, ਪਰ ਦਰੱਖਤ ਦੇ ਤਣੇ ਦਾ ਰੰਗ ਸਲੇਟੀ, ਭੂਰਾ ਜਾਂ ਮਟਮੈਲਾ ਹੁੰਦਾ ਹੈ। ਫੁੱਲਾਂ ਦੇ ਰੰਗ ਕਿਤੇ ਲਾਲ, ਕਿਤੇ ਪੀਲਾ ਤੇ ਕਿਤੇ ਜਾਮਣੂ ਹੁੰਦਾ ਹੈ। ਦਰੱਖਤਾਂ ਦੇ ਪੱਤੇ ਹਰੇ ਹੁੰਦੇ ਹਨ, ਪਰ ਉਹਨਾਂ ਦੇ ਫਲਾਂ ਦਾ ਰੰਗ ਪੀਲਾ ਜਾਂ ਲਾਲ ਹੁੰਦਾ ਹੈ। ਅਨਾਰ ਲਾਲ ਹੁੰਦੇ ਹਨ, ਅੰਬ ਪੀਲੇ ਹੁੰਦੇ ਹਨ। ਸੇਬਾਂ ਦਾ ਰੰਗ ਵੀ ਲਾਲ ਜਾਂ ਪੀਲਾ ਹੁੰਦਾ ਹੈ। ਇਹ ਦੇਖੋ, ਬੱਦਲ ਚਿੱਟੇ ਹਨ, ਕਾਂ ਦਾ ਰੰਗ ਕਾਲਾ ਹੈ, ਦਰੱਖਤਾਂ ਦਾ ਰੰਗ ਹਰਾ ਹੈ, ਤੋਤੇ ਵੀ ਹਰੇ ਰੰਗ ਦੇ ਹਨ, ਗੁਲਾਬ ਦਾ ਫੁੱਲ ਲਾਲ ਹੈ, ਦੁੱਧ ਦਾ ਰੰਗ ਚਿੱਟਾ ਹੈ। ਮੇਰੀ ਕਿਤਾਬ ਵਿੱਚ ਕਈ ਰੰਗ ਹਨ। ਕਿਹੜਾ ਰੰਗ ਸੋਹਣਾ ਹੈ? ਕਿਹੜਾ ਰੰਗ ਸਭ ਤੋਂ ਸੋਹਣਾ ਹੈ?